ਵਿਆਹ ਗਿਆ ਸੀਗਾ, ਉਹ ਮੈਨੂੰ ਅਮਰਗੜ੍ਹ ਤੋਂ ਪਰਲੇ ਪਾਸੇ ਫੋਨ ਭੇਜਿਆ, ਉੱਥੋਂ ਆਇਆ ਭੱਜ ਕੇ।
ਅਸੀਂ ਪਹਿਲਵਾਨ ਤੇ ਆਏ, ਮੈਂ ਪਹਿਲਵਾਨਾਂ ਬੈਠਾ ਰਿਹਾ।
ਘਰੇ ਆਪਾਂ ਸਿਆਣਾ ਕੋਈ ਵੀ ਨਹੀਂ ਸੀ ਘਰੇ ਜਮਾਂ ਹੀ। ਕਰਕੇ ਰੱਖਿਆ ਰੁੱਖਿਆ ਸੀ, ਟੋਮਾ ਟੋਮਾ ਲਿਆ ਕੇ ਰੱਖਿਆ ਸੀ, ਸਾਰਾ ਕੁਝ ਜਮਾਂ ਹੀ ਮੱਚ ਕੇ, ਕੋਈ ਚੀਜ਼ ਬਚੀ ਨਹੀਂ ਜਮਾਂ ਹੀ।
ਵਿਆਜੂ ਪੈਸਾ ਚੱਕ ਕੇ ਲਿਆਏ ਸੀ।
ਇੱਥੋਂ ਮੰਗ ਇੰਨੀ ਹੈ ਜੀ ਬਈ ਹੁਣ ਜਿਹੜਾ ਕੋਈ ਹੋ ਗਿਆ ਹੋ ਗਿਆ, ਬਾਕੀ ਵੱਧ ਤੋਂ ਵੱਧ ਹੈਲਪ ਕਰੇ ਜੀ,
ਮੰਗ ਕੀ ਕਰਦੇ ਹੋ ਹੁਣ?
ਕੁੜੀਆਂ ਦਾ ਵਿਆਹ।
ਗੁੰਜਾਇਸ਼ ਕੋਈ ਨਹੀਂ ਰਹੀ। ਇਹ ਤੇਰਾ ਭੈਣ ਦਾ ਘਰ ਸੀ, ਉਹ ਭਾਈ ਦਾ ਸੀਗਾ, ਤੇ ਹੋਰ ਇਹ ਕੁਛ ਨਹੀਂ।
ਕਾਰਨ ਪਤਾ ਲੱਗਿਆ ਕੋਈ ਅੱਗ?
ਮੱਚ ਕੇ ਰਾਖ ਹੋ ਗਿਆ ਵਿੱਚ ਹੀ।
ਜੀ।
ਸਾਡਾ ਕੋਈ ਬਰਤਨ ਬਚਿਆ ਨਹੀਂ, ਕੋਈ ਲੀਰ ਕੱਪੜਾ ਨਹੀਂ ਬਚਿਆ, ਇਕੱਲਾ ਗਲ ਦੇ ਜੋ ਪਾਈਆਂ ਹੋਈਆਂ ਕੱਪੜੇ ਉਹੀ ਬਚੇ ਨੇ।
ਮਤਲਬ ਸਾਰਾ ਕੁਝ ਸੜ ਕੇ ਤੁਹਾਡੇ ਜਿਵੇਂ ਬੱਚੇ ਅੰਦਰ ਸੀਗੇ, ਕੋਈ ਉਹ ਤਾਂ ਨਹੀਂ ਨੁਕਸਾਨ ਜਦ ਅੱਗ ਲੱਗੀ?
ਕੁਛ ਨਹੀਂ ਬਚਿਆ। ਬੱਚੇ ਉਹਨਾਂ ਨੇ ਨੱਸ ਭੱਜ ਕੇ ਜਾਨ ਬਚਾਈ ਹੈ। ਬਾਕੀ
ਅੱਗ ਲੱਗੀ ਕਿੱਥੋਂ? ਇੱਥੇ ਬਿਜਲੀ ਦੀ ਕੋਈ ਤਾਰ ਜਿਵੇਂ ਸੜ ਕੀ ਹੋਇਆ ਜੀ ਉਹ?
ਕੁਦਰਤੀ ਪਤਾ ਨਹੀਂ ਜੀ ਕਿਵੇਂ ਲੱਗੀ ਹੈ, ਇਸ ਗੱਲ ਦਾ ਹੁਣ ਪਤਾ ਜੇ ਹੋਵੇ ਬੰਦੇ ਨੇ ਦੇਖਿਆ ਹੋਵੇ, ਦੇਖਿਆ ਕੁਛ ਨਹੀਂ।
ਜੀ, ਠੀਕ ਹੈ।
ਅਚਾਨਕ ਅੱਗ ਲੱਗੀ ਹੈ, ਇਹੀ ਕਹਿ ਸਕਦੇ ਹਾਂ ਆਪਾਂ।
ਹੂੰ।
ਲੇਕਿਨ ਬਚਿਆ ਸਾਡਾ ਕੁਛ ਨਹੀਂ, ਡੰਗਰ ਤੋਂ ਲੈ ਕੇ ਕੱਪੜਾ ਲੀੜਾ ਕੋਈ ਨਹੀਂ ਬਚਿਆ, ਸਭ ਮੱਚ ਕੇ ਰਾਖ ਹੋ ਗਿਆ।
ਸਭ ਮੱਚ।
ਬਾਕੀ ਜੋ ਕਿਸੇ ਨੇ ਖਰਚੇ ਵਾਸਤੇ ਪੈਸਾ ਦੇ ਲਿਆ ਜਾਂ ਕੁੜੀਆਂ ਨੇ ਕੋਈ ਆਪਣਾ ਗਹਿਣਾ ਗੱਟਾ ਰੱਖਿਆ ਹੋਇਆ ਸੀ, ਉਹ ਵੀ ਨਹੀਂ ਬਚਿਆ ਕੁਛ, ਕੁਛ ਨਹੀਂ ਬਚਿਆ।
ਹੂੰ। ਉਹ ਵੀ ਨਹੀਂ ਬਚਿਆ। ਤਾਂ ਨੁਕਸਾਨ ਬਹੁਤ ਜ਼ਿਆਦਾ। ਜਿਵੇਂ ਤੁਸੀਂ ਇਹ ਕਿੰਨੇ ਕੁ ਘਰ ਨੇ ਉਰੇ?
ਚਾਰ ਘਰ ਸੀ ਅਸੀਂ ਉਰੇ, ਚਾਰ ਘਰ,
ਚਾਰ ਘਰ ਨੇ ਉਰੇ ਬਣੇ ਹੋਏ, ਸਾਰੇ ਹੀ ਮਤਲਬ ਸੜ ਕੇ, ਉਹਨਾਂ ਦੇ ਵੀ ਡੰਗਰ ਸੜ ਚੁੱਕੇ ਨੇ ਜੀ।
ਤਕਰੀਬਨ ਕਿਸੇ ਦਾ ਕੁਛ ਨਹੀਂ ਬਚਿਆ, ਸਭ ਸੜ ਕੇ ਰਾਖ ਹੋ ਗਏ।
ਅੱਛਾ ਜੀ, ਸਾਰਾ ਸੜ ਕੇ।
ਹਾਂਜੀ,
ਤਾਂ ਫਿਰ ਅੱਛਾ ਜੀ, ਜਦ
ਕੁੜੀਆਂ ਦੇ ਕੋਈ ਗਲ 'ਚ ਗਹਿਣੇ ਗੁਣੇ ਸੀ ਮਾੜੇ ਮੋਟੇ, ਇੱਕ ਦੋ ਦੋ ਰੱਖੇ ਹੋਏ ਸੀ, ਉਹ ਵੀ ਬਚ ਗਏ, ਕੁਛ ਨਹੀਂ ਬਚਿਆ।
ਜੀ
ਜਾਣੇ ਇਕੱਲੇ ਗਲ ਦੇ ਕੱਪੜੇ ਜਿਹੜੇ ਪਾਏ ਨੇ ਉਹੀ ਬਚੇ ਨੇ। ਮੇਨ ਗੱਲ ਇਹ ਵੀ ਪ੍ਰੂਫ ਜੋ ਜਵਾਕਾਂ ਦੇ ਸੀਗੇ, ਆਧਾਰ ਕਾਰਡ ਜਾਂ ਪੈਨ ਕਾਰਡ ਜਾਂ ਕੋਈ ਬੈਂਕ ਦੀ ਕਿਸੇ ਦੀ ਕਾਪੀ ਸੀਗੀ ਜਾਂ ਕੋਈ ਪ੍ਰੂਫ ਸੀਗਾ, ਕੁਛ ਨਹੀਂ ਕਿਸੇ ਦਾ ਬਚਿਆ।
ਆਧਾਰ ਕਾਰਡ ਜਿਵੇਂ ਪੈਨ ਜੀ, ਹਾਂ, ਠੀਕ ਹੈ ਜੀ।
ਇਹ ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ, ਬਾਕੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਕੋਈ ਮਾੜਾ ਮੋਟਾ ਹੈਲਪ ਕੀਤੀ ਜਾਵੇ ਸਾਡੀ, ਤਾਂ ਕਿ
ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ? ਹਾਂ, ਨਾਭੇ ਦੀਆਂ ਕੋਈ ਸਮਾਜਿਕ ਜਾਂ ਧਾਰਮਿਕ ਜਥੇਬੰਦੀਆਂ ਉਰੇ ਪਹੁੰਚੀਆਂ, ਤੁਹਾਡੀ ਕੋਈ ਸਾਰ ਕਿਸੇ ਨੇ ਲਈ?
ਫਿਲਹਾਲ ਅਜੇ ਕੋਈ ਨਹੀਂ ਪਹੁੰਚਿਆ।
ਕੋਈ ਜਿਵੇਂ ਬੜੇ ਬੜੇ ਨਾਭੇ ਦੀਆਂ ਜਥੇਬੰਦੀਆਂ ਨੇ ਨਾ, ਮਦਦ ਵਾਸਤੇ ਅਗਲਾ ਪਹੁੰਚਦਾ ਹੈ।
ਬੜੇ ਗੁਰਦੁਆਰੇ ਵਾਲੇ ਪਹੁੰਚੇ ਨੇ ਜਿਹੜੇ ਉੱਧਰ ਲੰਗਰ ਦੇ ਘੋੜਿਆਂ ਵਾਲੇ ਗੁਰਦੁਆਰੇ ਵਾਲੇ, ਬਾਕੀ ਹਜੇ ਕੋਈ ਨਹੀਂ ਪਹੁੰਚਿਆ ਉਰੇ।
ਘੋੜਿਆਂ ਵਾਲੇ ਗੁਰਦੁਆਰਾ, ਹਾਂ ਹਾਂਜੀ, ਕੋਈ ਨਹੀਂ ਪਹੁੰਚਿਆ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਇੰਨਾ ਭਿਆਨਕ ਮੰਜ਼ਰ ਇਹ ਦੇਖਣ ਨੂੰ ਮਿਲ ਰਿਹਾ ਹੈ?
ਅਸੀਂ ਤਾਂ ਇਹੀ ਕਹਿਣਾ ਚਾਹ ਵੀ ਬਹੁਤ ਬੜਾ ਨੁਕਸਾਨ ਹੋਇਆ ਇਹਨਾਂ ਦਾ, ਗਰੀਬਾਂ ਦਾ। ਸਾਨੂੰ ਤਾਂ ਵੀ ਇਹਨਾਂ ਨੇ ਹੁਣ ਫੋਨ ਕਰਿਆ, ਜਦ ਅਸੀਂ ਪੁੱਜੇ ਦੀ ਜਦ ਕੁਛ ਨਹੀਂ ਬਚਿਆ ਸੀ ਉਰੇ।
ਉਦੋਂ ਅੱਗ ਪੂਰੀ ਭਿਆਨਕ ਰੂਪ ਲੈ ਚੁੱਕੇ ਸੀ।
ਆਲੀ ਅੱਗ ਖਤਮ ਸੀ, ਸਾਰਾ ਕੁਝ ਖਤਮ ਹੋ ਚੁੱਕਿਆ ਸੀ ਇਹਨਾਂ ਦਾ।
ਜੀ।
ਇਹ ਆਹੀ ਵੀ ਅੱਗ ਬੁਝਾਉਣ ਤੇ ਵਿਚਾਰੇ ਲੱਗੇ ਹੋਏ ਸੀ ਵੀ ਅਸੀਂ ਵੀ ਸਾਰਿਆਂ ਨੇ ਜੁੱਟ ਕੇ ਵੀ ਇੱਥੇ ਆ
ਬਾਕੀ ਜਿਹੜੇ ਮਾੜੇ ਮੋਟੇ ਦੁੱਧ ਦੇ ਪੈਸੇ ਪੂਸੇ ਹੁੰਦੇ ਨੇ,
ਇਹਨਾਂ ਦਾ ਜੋ ਸੀਗਾ ਮੋਟਰਸਾਈਕਲ
ਹਾਂਜੀ, ਜਿਵੇਂ
ਉਹ ਇਹਨਾਂ ਦੇ ਅੰਦਰ ਰੱਖੇ ਹੁੰਦੇ ਨੇ।
ਵਿਚਾਰਾ,
ਤੁਹਾਡਾ ਜਿਹੜਾ ਗੁਜ਼ਾਰਾ ਹੈ ਉਹ,
ਹਾਂਜੀ ਹਾਂਜੀ।
ਇਹ ਦੁੱਧ ਤੋਂ ਹੀ ਹੁੰਦਾ ਜੀ ਸਾਡਾ, ਦੁੱਧ ਤੋਂ ਹੀ ਗੁਜ਼ਾਰਾ ਕਰਦੇ ਨੇ।
ਹਾਂ, ਇਹ ਡੰਗਰ ਜਿਹੜੇ ਤੁਸੀਂ ਰੱਖਦੇ ਹੋ ਦੁੱਧ ਤੋਂ ਹੀ ਗੁਜ਼ਾਰਾ, ਹੋਰ ਤਾਂ ਤੁਹਾਡੀ ਕੋਈ ਆਮਦਨੀ ਹੈ ਨਹੀਂ।
ਹਾਂਜੀ ਹਾਂਜੀ।
ਹੋਰ ਸਾਡੀ
ਸਾਡੀ ਕੋਈ ਨੌਕਰੀ ਨਹੀਂ, ਸਾਨੂੰ ਕੋਈ
ਅੱਛਾ, ਉਹੀ ਡੰਗਰ ਤੁਹਾਡੇ ਸੜ ਕੇ ਸਵਾਹ ਹੋ ਗਏ, ਉਹਦੇ ਨਾਲ ਹੀ ਤੁਸੀਂ ਆਪਣੇ ਬੱਚੇ ਪਾਲਦੇ ਹੋ, ਤਾਂ ਉਸ ਕਰਕੇ ਉਹਦੇ ਜਿਹੜੇ ਪੈਸਾ ਧੇਲਾ ਤਾਂ ਅੰਦਰ ਹੋਣਾ ਹੀ ਹੈ ਜੀ, ਉਹ ਤਾਂ
ਹਾਂਜੀ ਹਾਂਜੀ। ਹਾਂਜੀ। ਉਹ ਸਾਰਾ ਹੀ ਅੰਦਰ ਰੱਖਿਆ
ਬਿਲਕੁਲ ਜੀ,
ਘਰ ਦੇ ਵਿੱਚ।
ਸੀ।
ਬਾਕੀ ਖਰਚਾ ਪਾਣੀ ਜੋ ਵੀ ਕਿਸੇ ਨੇ ਰੱਖਿਆ ਸੀ ਨਾ, ਬਾਕੀ ਬੰਦੇ ਗਹਿਣੇ ਸੀ ਜੋ, ਸਭ ਕੁਝ ਮੱਚ ਕੇ ਰਾਖ ਹੋ ਗਿਆ, ਕੁਛ ਨਹੀਂ ਬਚਿਆ।
ਬਾਕੀ ਜਿਹੜੇ ਗਹਿਣੇ ਗੁਣੇ ਸੀਗੇ, ਉਹ ਵੀ ਸਭ ਉਰੇ ਰੱਖੇ ਹੋਏ ਸੀ।
ਤਕਰੀਬਨ 15-20 ਲੱਖ ਦਾ ਨੁਕਸਾਨ ਹੋਇਆ ਚਾਰਾਂ ਘਰਾਂ ਦਾ।
ਇੱਕ ਤਾਂ ਵਿਚਾਰਾ ਹਜੇ ਕਿਤੇ ਪ੍ਰਦੇਸ਼ ਗਿਆ ਸੀ ਵਿਚਾਰਾ, ਉਹਦਾ ਸਾਰਾ ਕੁਛ ਹੀ ਮੱਚ ਗਿਆ, ਉਹਦਾ ਮੋਟਰਸਾਈਕਲ, ਉਹਦਾ ਜਵਾਕ ਇਕੱਲਾ ਹੀ ਸੀ
ਉਹਨੂੰ ਉਹਨੂੰ 10-12 ਡੰਗਰ
12 ਡੰਗਰ
ਉਹਦੇ ਇਕੱਲੇ।
ਅੱਛਾ, ਉਹਨਾਂ ਦੇ ਘਰ ਦੇ ਵਿੱਚ ਉਰੇ ਕੋਈ ਵੀ ਨਹੀਂ ਸੀ?
ਕੋਈ ਨਹੀਂ ਸੀਗਾ ਉਹਦੇ ਘਰ।
ਛੋਟੇ ਛੋਟੇ ਜਵਾਕ ਸੀਗੇ।
ਜਵਾਕ ਸੀਗਾ ਹਾਂਜੀ, ਸਾਡੇ ਪਰਿਵਾਰ ਚੋਂ ਹੀ ਨੇ।
ਉਹ ਵੀ ਤੁਹਾਡੇ ਪਰਿਵਾਰਾਂ ਚੋਂ ਹੀ ਨੇ? ਤੁਸੀਂ ਉਹਨਾਂ ਨੂੰ ਫੋਨ ਕਰਕੇ ਕੋਈ ਇਤਲਾਹ ਦੇਤੀ ਉਹਨਾਂ ਨੂੰ?
ਉਹਦਾ ਮੁੰਡਾ ਪਹੁੰਚਿਆ ਜੀ ਹੁਣ ਵਿਚਾਰਾ, ਉਹ ਵੀ ਡੰਗਰ ਥੋੜੇ ਜਿਹੇ ਡੰਗਰ ਲੈ ਕੇ ਬਾਹਰ ਚਾਰਨ ਗਿਆ ਹੋਇਆ ਸੀ।
ਅੱਛਾ ਜੀ।
ਜਿਹੜੇ ਘਰੇ ਬੰਨੇ ਹੋਏ ਸੀ
ਉਹ ਜਿਹੜੇ ਘਰੇ ਅੰਦਰ ਬੰਨ ਕੇ ਗਿਆ ਸੀ, ਸਾਰੇ ਮੱਚ ਗਏ।
ਤਿੰਨਾਂ ਚੋਆਂ ਲਾਣਿਆਂ ਦੇ ਤਾਜ਼ੇ ਗੱਟੂ ਸੀਗੇ ਜਿਹੜੇ ਕਟਰੂ, ਜਿਹੜੇ ਸ਼ਾਮ ਨੂੰ ਮੈਸਾਂ ਚੋਣੀਆਂ, ਸਵੇਰ ਨੂੰ ਚੋਣੀਆਂ, ਉਹ ਵਿੱਚ ਮੱਚ ਬੱਕਰੀਆਂ, ਬੱਚੇ ਬੱਕਰੀਆਂ ਦੇ, ਘੋੜੀ ਸੀਗੀ 70-80 ਹਜ਼ਾਰ ਦੀ ਘੋੜੀ, ਉਹ ਮੱਚ ਗਈ।
ਉਹ ਵੀ ਮੱਚ ਗਏ।
ਕੁਛ ਨਹੀਂ ਬਚਿਆ ਇਹਨਾਂ ਦਾ, ਇਹਨਾਂ ਦੇ ਪੱਲੇ ਵਿਚਾਰਿਆਂ ਦੇ ਜੋ ਸੀ, ਜੇ ਇਹਨਾਂ ਦੀ ਤਿੰਨ ਪੂੰਜੀ ਦੀ ਸਭ ਜਲ ਕੇ ਰਾਖ ਹੋ ਗਈ ਜੀ ਇਹਨਾਂ ਦੀ।
ਜੀ।
ਅੱਜ ਦੋ ਤਿੰਨ ਉਧਰ ਸੀਰੀਅਸ ਡੰਗਰ ਨੇ ਜਿਹੜੇ।
ਦੋਸਤੋ, ਤੁਸੀਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿੱਛੇ ਹਾਲਾਤ ਕੀ ਨੇ। ਤੁਸੀਂ ਇਹਨਾਂ ਦੇ ਆਪਣੇ ਮੂੰਹ ਤੋਂ ਸੁਣਿਆ ਮੰਜ਼ਰ, ਜੋ ਇਹਨਾਂ ਦੇ ਦੱਸਣ ਮੁਤਾਬਕ ਆਹ ਮੋਟਰਸਾਈਕਲ ਹੈ। ਤੁਸੀਂ ਦੇਖੋ, ਇਹ ਦੱਸ ਰਹੇ ਸੀਗੇ ਵੀ ਆਹ ਮੋਟਰਸਾਈਕਲ ਘਰ ਦੇ ਅੰਦਰ ਖੜਿਆ ਸੀ, ਤਾਂ ਮੋਟਰਸਾਈਕਲ ਤੁਸੀਂ ਦੇਖ ਕੇ ਤੁਸੀਂ ਇਹ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਭਿਆਨਕ ਇਹ ਮੰਜ਼ਰ ਹੈ ਅੱਗ ਦਾ। ਐਡੀ ਤੇਜ਼ ਅੱਗ ਫੜੀ ਤਾਂ ਇੱਕੋ ਦਮ ਇਹ ਜਿਹੜੇ ਘਰ ਸੀਗੇ ਸਾਰੇ ਅੱਗ ਦੀ ਲਿਪਟ 'ਚ ਆ ਚੁੱਕੇ ਨੇ, ਤਬਾਹ ਹੋ ਚੁੱਕੇ ਨੇ। ਤਾਂ ਜਾਨਵਰਾਂ ਦਾ ਤੁਹਾਨੂੰ ਦਿਖਾ ਰਿਹਾ, ਜਾਨਵਰ ਵੀ ਵਿੱਚ ਬੰਨੇ ਦੇ ਬੰਨੇ ਰਹਿ ਗਏ, ਇਹਨਾਂ ਨੂੰ ਖੋਲਣ ਦਾ ਜਾਨਵਰਾਂ ਨੂੰ ਮੌਕਾ ਹੀ ਨਹੀਂ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਭਿਆਨਕ ਇਹ ਮੰਜ਼ਰ ਹੈ ਇਹ ਨਾਭਾ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਾਨਵਰ ਵੀ ਸੜ ਕੇ ਸਵਾਹ ਹੋ ਚੁੱਕੇ ਨੇ, ਮਤਲਬ ਮੌਕਾ ਵੀ ਨਹੀਂ ਮਿਲਿਆ। ਘਰ ਦੇ ਵਿੱਚ ਬੱਚੇ ਸੀਗੇ, ਬੀਬੀਆਂ ਸੀ, ਤਾਂ ਜਿਹੜੇ ਇਹਨਾਂ ਦੇ ਘਰ ਦੇ ਮਰਦ ਸੀਗੇ ਉਹ ਗਏ ਹੋਏ ਸੀਗੇ ਡੰਗਰ ਚਰਾਉਣ, ਤਾਂ ਜਦ ਉਹਨਾਂ ਨੂੰ ਪਤਾ ਲੱਗਿਆ ਉਹ ਆਏ, ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਖੋਲਣ ਤੱਕ ਦਾ ਵੀ ਮੌਕਾ ਨਹੀਂ ਮਿਲਿਆ। ਤੁਸੀਂ ਦੇਖੋ ਆਹ ਪਿਆਜ਼ ਦੇਖੋ ਕਿਵੇਂ ਸੜੇ ਪਏ ਨੇ, ਆਹ ਬੱਕਰੀਆਂ ਦੇਖੋ, ਇੱਕ ਛੋਟਾ ਜਿਹਾ ਬੱਚਾ ਬੱਕਰੀ ਦਾ ਤੁਹਾਨੂੰ ਹੋਰ ਦਿਖਾਈ ਦਊਗਾ। ਮਤਲਬ ਇੰਨਾ ਭਿਆਨਕ ਮੰਜ਼ਰ ਮੈਂ ਕਦੇ ਨਹੀਂ ਦੇਖਿਆ ਆਪਣੇ। ਤਾਂ ਅੱਜ ਅਸੀਂ ਦੇਖ ਰਹੇ ਹਾਂ ਇਹ ਗਰੀਬ ਪਰਿਵਾਰ ਆ ਦੋਸਤੋ, ਇਹ ਗੁੱਜਰ ਭਾਈਚਾਰੇ ਦੇ ਲੋਕ ਨੇ, ਬਹੁਤ ਗਰੀਬ ਪਰਿਵਾਰ ਦੇ ਹੈਗੇ ਨੇ ਇਹ। ਤਾਂ ਤੁਹਾਨੂੰ ਆਹ ਤੂੜੀ ਵਾਲਾ ਤੁਹਾਨੂੰ ਦਿਖਾ ਰਹੇ ਹਾਂ ਕੁੱਪ। ਤਾਂ ਅੱਗੇ ਜਿਹੜੇ ਡੰਗਰ ਜਿਹੜੇ ਇੱਕ ਦੋ ਬਚੇ ਨੇ ਉਹਨਾਂ ਦੀ ਤੁਹਾਨੂੰ ਮੈਂ ਤਸਵੀਰ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਜਿਹੜੇ ਇੱਕ ਦੋ ਡੰਗਰ ਬਚੇ ਨੇ, ਪ੍ਰਸ਼ਾਸਨ ਵੱਲੋਂ ਡਾਕਟਰ ਆਏ ਨੇ, ਤਾਂ ਉਹਨਾਂ ਉਹ ਚੀਜ਼ ਤੁਹਾਨੂੰ ਦਿਖਾਉਂਦੇ ਆ ਵੀ ਉਹਨਾਂ ਦੀ ਕੀ ਕੰਡੀਸ਼ਨ ਹੈ। ਬਾਕੀ ਜਿਹੜਾ ਆਹ ਮੰਜ਼ਰ ਤੁਸੀਂ ਦੇਖ ਰਹੇ ਹੋ ਇਹ ਭਿਆਨਕ ਮੰਜ਼ਰ ਹੈ। ਕਿੱਥੇ ਨੇ ਜਿਹੜੇ ਡੰਗਰ ਬਚੇ ਨੇ ਜੀ, ਉਹ ਦਿਖਾਇਓ ਮਾੜਾ ਜਿਹਾ। ਤਾਂ ਤੁਸੀਂ ਜਿਹੜਾ ਇਹ ਭਿਆਨਕ ਮੰਜ਼ਰ ਤੁਹਾਨੂੰ ਆ ਇਹਨਾਂ ਦੇ ਆਸ਼ਿਆਨੇ ਗੁੱਜਰ ਭਾਈਚਾਰਿਆਂ ਦੇ ਘਰਾਂ ਦਾ ਹਾਲ ਦੇਖ ਲਓ ਤੁਸੀਂ ਵੀ ਇਹਨਾਂ ਨੂੰ ਮੌਕਾ ਵੀ ਨਹੀਂ ਮਿਲਿਆ। ਤੁਸੀਂ ਦੇਖੋ ਕੁਝ ਵੀ ਦੋਸਤੋ ਕੱਢਣ ਦਾ ਮੌਕਾ ਨਹੀਂ ਮਿਲਿਆ, ਇੰਨਾ ਭਿਆਨਕ ਮੰਜ਼ਰ। ਤਾਂ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ, ਛੋਟੇ ਛੋਟੇ ਇਹਨਾਂ ਦੇ ਬੱਚੇ ਨੇ, ਤਾਂ ਇਹਨਾਂ ਦਾ ਪ੍ਰਸ਼ਾਸਨ ਇਹਨਾਂ ਦੀ ਸੁਣੇ, ਇਹਨਾਂ ਦੀ ਸੁਣੇ ਪ੍ਰਸ਼ਾਸਨ, ਇਹਨਾਂ ਦੀ ਮਦਦ ਕਰੇ। ਇਹਨਾਂ ਦੇ ਕੋਲ ਤਾਂ ਕੋਈ ਪੈਸਾ ਤੱਕ ਧੇਲਾ ਤੱਕ ਨਹੀਂ ਬਚਿਆ। ਤੁਹਾਨੂੰ ਉਹ ਦਿਖਾ ਰਹੇ ਸੀ ਅਸੀਂ ਜਿਹੜੇ ਤਿੰਨ ਚਾਰ ਡੰਗਰ ਇਹਨਾਂ ਦੇ ਬਚੇ ਆ। ਨਾਭਾ ਮੈਡੀਕਲ ਟੀਮ ਪਹੁੰਚ ਚੁੱਕੀ ਹੈ, ਉਹ ਵੀ ਇਹਨਾਂ ਦਾ ਇਲਾਜ ਕਰ ਰਹੇ ਨੇ, ਡੰਗਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ ਨਾਭਾ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਡਾਕਟਰ ਸਾਹਿਬ ਆਏ ਹੋਏ ਨੇ, ਦਵਾਈਆਂ ਦਾ ਨਾਲ ਇਲਾਜ ਉਹਨਾਂ ਦਾ ਚੱਲ ਰਿਹਾ, ਤੁਸੀਂ ਦੇਖੋ।
ਤਾਂ ਜਿਹੜੇ ਡੰਗਰ ਵਿੱਚ ਸੀਗੇ ਜਿਨ੍ਹਾਂ ਨੂੰ ਅੱਗ ਲੱਗੀ, ਤੁਸੀਂ ਦੇਖੋ ਇਹ ਡੰਗਰਾਂ ਦੇ ਬਹੁਤ ਭਿਆਨਕ, ਦੇਖੋ ਤੁਸੀਂ ਮਚੇ ਆ, ਡੰਗਰ ਵੀ ਮੱਚ ਚੁੱਕੇ ਨੇ ਇਹਨਾਂ ਦੇ। ਤੁਹਾਨੂੰ ਅਸੀਂ ਹਾਲਾਤ ਦੇਖ ਲਓ, ਕਿੰਨੇ ਭਿਆਨਕ ਇਹ ਹਾਲਾਤ ਨੇ, ਕਿੰਨਾ ਭਿਆਨਕ ਮੰਜ਼ਰ ਹੈ। ਤੁਸੀਂ ਤੁਹਾਨੂੰ ਨਾਭਾ ਦੇ ਵਿੱਚ ਦਿਖਾ ਰਹੇ ਹਾਂ। ਡਾਕਟਰ ਸਾਹਿਬਾਨ ਪਹੁੰਚੇ ਨੇ ਨਾਭੇ ਤੋਂ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ, ਕੌਣ ਹੈ ਡਾਕਟਰ? ਡਾਕਟਰ ਸਾਹਿਬ, ਇੱਕ ਮਿੰਟ ਬੋਲੋ।
ਹਾਂਜੀ, ਦੱਸੋ।
ਡਾਕਟਰ ਸਾਹਿਬ, ਕਿੰਨਾ ਭਿਆਨਕ ਮੰਜ਼ਰ ਹੈ, ਤੁਸੀਂ ਜਿਵੇਂ ਆ ਹਾਲਾਤ ਦੇਖੇ ਨੇ ਤਾਂ ਕੀ ਕਹਿਣਾ ਚਾਹੋਗੇ, ਡੰਗਰ ਬਚਣਗੇ? ਜਿਵੇਂ ਇਹਨਾਂ ਦੀ ਕੰਡੀਸ਼ਨ
ਦੇਖੋ, ਜੋ ਸਾਡੀ ਪਸ਼ੂ ਪਾਲਣ ਵਿਭਾਗ ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਸੀ, ਜਦੋਂ ਵੀ ਪਤਾ ਲੱਗਿਆ ਨਾਲ ਦੀ ਨਾਲ ਹੀ ਆ ਕੇ ਸਾਰੀ ਟੀਮ ਇਸ ਟਾਈਮ ਵੀ ਹਾਜ਼ਰ ਹੈਗੀ ਮੌਕੇ ਤੇ। ਨਾਲ ਦੀ ਨਾਲ ਟ੍ਰੀਟਮੈਂਟ ਸ਼ੁਰੂ ਕਰਤਾ ਜੀ ਜੋ।